ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੱਪੜੇ ਵਾਲੀ ਸ਼ੋਪ ਤੇ ਕੰਮ ਚੱਲ ਰਿਹਾ ਸੀਗਾ। ਅੱਜ ਦਾ ਦਿਨ ਲੱਗਣਾ, ਕੰਪਲੀਟ ਹੋ ਜਾਣਾ ਸਾਰਾ। ਆਹ ਦੇਖੋ, ਚੈੱਕ ਕਰੋ, ਅੱਜ ਸਾਰਾ ਇਧਰੋਂ ਕੰਪਲੀਟ ਹੋ ਜਾਣਾ। ਬਸ ਲਾਈਟਾਂ ਥੋੜੇ ਟਾਈਮ ਤੱਕ ਮਿਸਤਰੀ ਆ ਲਿਆ ਆ ਤੇ ਲਾਈਟਾਂ ਲੱਗ ਜਾਣੀਆਂ ਆ। ਕੱਪੜੇ ਵਾਲੇ ਇੱਧਰ ਹੁਣ ਝਾੜੂ ਪੋਚਾ ਕਰਕੇ ਹਟੇ ਆ। ਐਨ ਇੱਧਰੋਂ ਖਲਾਰਾ ਮੁੱਕ ਗਿਆ ਆ। ਦੂਜੀ ਸ਼ੋਪ ਤੇ ਬਸ ਹੁਣ ਮੁੱਕ ਚੱਲਾ ਆ। ਬਸ ਉੱਥੇ ਸਾਹਮਣੇ ਫਰੰਟ ਤੇ ਸ਼ੀਸ਼ਾ ਲੱਗਣਾ ਆ। ਠੀਕ ਆ ਜੀ। ਭਾਜੀ ਹੁਣੀ ਬਾਹਰ ਬੈਠੇ ਆ, ਆਪਸ ਵਿੱਚ ਪਤਾ ਨਹੀਂ ਕਿਹੜੀ ਸਲਾਹ ਕਰਨ ਦੇ ਉਹ ਆ। ਉਹ ਦੇਖੋ, ਰਾਹੁਲ ਭਾਜੀ ਹਨੀ ਦੇ ਵਾਲਾਂ 'ਚ ਹੱਥ ਮਾਰਦੇ ਆ। ਉਹ ਸਾਹਮਣੇ ਆਂਟੀ ਹੁਣੀ ਭੰਗੂ ਭਾਈ ਦੇ ਉਹ ਨਿਕਲੇ ਆ, ਹੱਡੀਆਂ ਦੇ ਮਾਹਿਰ ਆਏ ਆਪਣੇ। ਦੇਖੋ, ਰਾਹੁਲ ਭਾਜੀ ਉਧਰ ਚਲ ਗਏ ਆ। ਅੱਜ ਸਾਰਾ ਜਾਣੀ ਕਿ ਨਾ ਕੰਮ ਕੰਪਲੀਟ ਹੋ ਜਾਣਾ ਆ। ਠੀਕ ਆ ਜੀ, ਸਾਰਾ ਕੰਪਲੀਟ ਹੋ ਜਾਣਾ ਕੰਮ। ਤੇ ਬੰਦੇ, ਹਾਂਜੀ ਹਾਂਜੀ, ਪੇਂਟਰ ਪੇਂਟਰ ਸਾਹਿਬ ਤਾਂ ਕਹਿੰਦੇ ਆ ਅਸੀਂ ਇਹਦੇ ਵਿੱਚ ਨਹੀਂ ਆਉਣਾ ਹੈਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਹੀਂ ਆਉਣਾ ਤਾਂ ਕੋਈ ਚੱਕਰ ਨਹੀਂ। ਆਹ ਨਹੀਂ ਸਦਾਈ ਬੱਦਲ ਦੀ ਹਿਸਾਬ ਨਾਲ ਬਣ ਰਹੀ ਆ। ਆਹ ਦੇਖੋ, ਕੁੜੀ ਸਦੈਨ ਦੀ ਜਾਂਦੀ ਆਪਾਂ ਨੂੰ। ਆਹ ਆਪਣੀ ਸ਼ਾਪ ਆ ਇੱਧਰ ਸੈਣੀ ਵਾਲੀ ਗਲੀ ਦੇ ਵਿੱਚ। ਇੱਧਰ ਸਾਹਮਣੇ ਲੋਕੇਸ਼ਨ ਚੈੱਕ ਕਰੋ।
ਇੱਧਰ ਪੇਂਟਰ ਸਾਹਿਬ ਦਿਖਾ ਦਿਓ।
ਦਿਖਾ ਵੀ, ਉਹ ਤਾਂ ਦਿਖਾ।
ਪੇਂਟਰ ਸਾਹਿਬ।
ਪੇਂਟਰ ਸਾਹਿਬ ਡਰ ਕੇ ਉੱਧਰ ਨੂੰ ਹੀ ਚਲੇ ਗਏ ਆ।
ਸਤਿ ਸ੍ਰੀ ਅਕਾਲ ਜੀ। ਅੱਜ ਤੋਂ ਹੁੰਦਾ ਸਾਡਾ ਵਲੌਗ ਸ਼ੁਰੂ। ਦੁਪਹਿਰ ਦੇ ਹੁਣ ਵੱਜ ਗਏ ਆ ਦੁਪਹਿਰ ਦੇ ਹੁਣ ਵੱਜ ਗਏ ਆ ਤਿੰਨ ਵੱਜ ਕੇ ਸੱਤ ਮਿੰਟ ਹੋ ਗਏ ਆ। ਹੁਣ ਆਪਾਂ ਇੱਧਰਲੀ ਦੁਕਾਨ ਤੇ ਕੰਮ ਅੱਜ ਬਹੁਤ ਸੀਗਾ, ਤਾਂ ਕਰਕੇ ਆਪਾਂ ਬਹੁਤ ਲੇਟ ਵਲੌਗ ਸ਼ੁਰੂ ਕੀਤਾ। ਉੱਧਰੋਂ ਆਪਾਂ ਚੱਲ ਪਏ ਆ। ਉੱਧਰ ਪੇਂਟ ਪੂੰਟ ਹੋ ਗਿਆ ਵਾ ਕਾਰਪੈਂਟਰ ਵਾਲੇ ਬਸ ਰਹਿ ਗਏ ਭਾਈ ਹੁਣੀ ਉਹ ਕੰਮ ਕਰਨ ਤੇ। ਉੱਧਰਲਾ ਕਾਰਪੈਂਟਰ ਵਾਲਾ ਸਾਰਾ ਕੰਮ ਕਰਤਾ ਵਾ ਉਹਨਾਂ ਨੇ। ਹੁਣ ਆਪਾਂ ਉੱਧਰ ਜਾ ਕੇ ਸਾਫ਼ ਸੂਫ ਕਰਕੇ ਉੱਥੇ ਬੂਟ ਟਿਕਾ ਦੇਣੇ, ਫਿਰ ਅੱਜ ਦਾ ਸਾਡਾ ਸਾਰਾ ਕੰਮ ਖਤਮ। ਤੇ ਹੁਣ ਆਪਾਂ ਇੱਧਰਲਾ ਕੰਮ ਰਹਿ ਜਾਣਾ ਜੋ ਆਪਾਂ ਰਾਤ ਨੂੰ ਕਰਾਂਗੇ। ਰਾਤ ਨੂੰ ਆਪਾਂ ਬਾਰਾਂ ਵਜੇ ਘਰੇ ਪਹੁੰਚੇ ਸੀਗੇ। ਰਾਤ ਨੂੰ ਪੂਰੇ ਗਿਆਰਾਂ ਬਾਰਾਂ ਵਜੇ ਤੱਕ ਆਪਾਂ ਕੰਮ ਕਰਦੇ ਰਹੇ। ਹੋਰ ਸਾਡੇ ਨਾਲ ਹੈਗਾ ਮਹਾਵੀਰ ਭਾਈ ਵੀ। ਆਪਾਂ ਉੱਧਰਲੀ ਦੁਕਾਨ ਤੇ ਚੱਲੇ ਆ। ਤੇ ਹੋਰ ਸਾਰੇ ਤੁਸੀਂ ਦੱਸੋ, ਹੋਰ ਕਿੱਦਾਂ ਜੀ? ਤੁਸੀਂ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਆ ਪਰ ਲਾਈਕ ਨਹੀਂ ਕਰਦੇ। ਲਾਈਕ। ਆਪਾਂ ਹੁਣ ਉੱਧਰਲੀ ਦੁਕਾਨ ਤੇ ਚੱਲੇ ਆ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਹੁਣ ਆਪਾਂ ਇੱਧਰਲੀ ਦੁਕਾਨ ਤੇ ਆ ਗਏ ਜੀ। ਤੇ ਅੱਜ ਆਪਾਂ ਕੰਮ ਕੁਮ ਕੀਤਾ ਵਾ, ਅੱਜ ਬਹੁਤ ਕੰਮ ਸੀਗਾ। ਹੁਣ ਆਪਾਂ ਇੱਧਰਲੀ ਸ਼ਾਪ ਤੇ ਪਹੁੰਚ ਗਏ ਆ। ਇੱਧਰ ਆਪਾਂ ਲਾ ਲਿਆ ਸਾਰਾ ਕੁਛ। ਤੁਸੀਂ ਜਿੱਦਾਂ ਦੇਖ ਸਕਦੇ ਆ ਕਿੰਨਾ ਸੋਹਣਾ ਲੱਗਣ ਦਿਆ ਆਹ ਸਾਰਾ ਲਾਤਾ ਆ। ਇੱਥੇ ਆਪਾਂ ਲਾਵਾਂਗੇ ਸਨੀਕਰਸ, ਉੱਥੇ ਲਾਵਾਂਗੇ ਆਪਾਂ ਸਪੋਰਟਸ, ਇੱਥੇ ਲਾਵਾਂਗੇ ਆਪਾਂ ਸਿੰਗਲ ਸਿੰਗਲ ਪੀਸ, ਜਿਹੜੇ ਇੱਕੋ ਹੀ ਲੈ ਕੇ ਬਾਕੀ ਸਾਰੇ ਉਹਦੇ ਨਾਲ ਦੇ ਆਰਟੀਕਲ ਖਤਮ ਹੋ ਗਏ ਆ। ਤੇ ਇੱਥੇ ਲਾਵਾਂਗੇ ਨਵੇਂ ਨਵੇਂ ਜਿਹੜੇ ਨਵੇਂ ਆਏ ਆ ਆਰਟੀਕਲ। ਤੇ ਉੱਥੇ ਆਪਾਂ ਜੁੱਤੀਆਂ ਲਾਵਾਂਗੇ ਤੇ ਉਹ ਚੈਲਸੀਆਂ ਲਾਵਾਂਗੇ।
ਹੁਣ ਆਪਾਂ ਸਾਡਾ ਕੰਮ ਸ਼ੁਰੂ, ਹੁਣ ਆਪਾਂ ਇੱਕ ਇੱਕ ਘੰਟੇ ਤੱਕ ਕੰਮ ਕਰਨਾ। ਘੰਟੇ ਬਾਅਦ ਆਪਾਂ ਵਿਹਲੇ ਹੋ ਕੇ ਤੁਹਾਨੂੰ ਫੇਰ ਵਲੌਗ ਦਿਖਾਉਂਦੇ ਆ ਉਹਦੇ ਬਾਅਦ ਦਾ ਸੀਨ। ਇਸੀ ਕੇ ਸਾਥ ਆਪਾਂ ਤੁਹਾਨੂੰ ਆਪਾਂ ਇੱਥੇ ਲਾਇਆ ਵਾਟਰ ਕੂਲਰ, ਇੱਥੇ ਕਲਰ ਕਰਨਾ ਆਪਾਂ।
ਵਾਟਰ ਕੂਲਰ ਆਪਾਂ ਲਾਤਾ ਯਹਾਂ। ਇੱਥੇ ਗ੍ਰੇ ਰੰਗ ਮਾਰ ਦੇਣਾ।
ਓਕੇ, ਆਹ ਵਾਲਾ ਕਲਰ ਕਰਨਾ ਆਪਾਂ ਇੱਥੇ, ਠੀਕ ਹੈ ਨਾ? ਆਹ ਵਾਲਾ ਕਲਰ ਨਹੀਂ ਹੈ ਭਾਈ, ਇਹ ਆਪਾਂ ਇੱਥੇ ਕਰਨਾ।
ਹਾਂ,
ਇਹਦੇ ਨਾਲ ਦਾ ਕਲਰ ਉਧਰਲੀ ਦੁਕਾਨ ਤੇ ਪਿਆ, ਉਹ ਪੇਂਟ ਹੋਣ ਆ ਉਧਰ, ਤੇ ਆਪਾਂ ਉਹ ਵਾਲਾ ਇੱਧਰ ਕਰ ਲੈਣਾ। ਤੇ ਆ ਸਾਡੇ ਨਾਲ ਮਹਾਵੀਰ ਭਾਜੀ, ਉਹ ਪਿਊਸ਼।
ਦੇਖੋ
ਉਹ ਡਿੱਗਦਾ ਹੀ ਰਹਿੰਦਾ ਪੂਰੀ ਦਿਹਾੜੀ, ਉਹਦਾ ਕੰਮ ਹੀ ਆ ਡਿੱਗਣਾ। ਬਾਕੀ ਦੇ ਵਲੋਗ ਤੁਹਾਨੂੰ ਬਾਅਦ ਚ ਦਿਖਾਉਣੇ ਆ। ਉੱਥੇ ਨਹੀਂ ਜਾਣਾ।
ਬੋਲੇ, ਉਹ ਸਟੂਲਾ ਆ ਗਿਆ ਆ, ਹੁਣ ਸਾਡੇ ਨਾਲ ਕੰਮ ਕਰਾਉਂਗਾ। ਦੇਖੋ ਹਨੀ ਯਾਰ, ਇਦਾਂ ਨਾ ਕਰਿਆ ਕਰ, ਸਾਰੇ ਸਾਨੂੰ ਤੂੰ ਛੱਡ ਕੇ ਚੱਲ ਗਿਆ ਓਏ।
ਗਾਇਸ ਸੌਰੀ, ਹੁਣ ਮੈਂ ਲੰਚ ਕਰਨ ਗਿਆ ਸੀਗਾ ਤੇ ਹੁਣ ਆਪਾਂ ਵਲੌਗ ਬਣਾਵਾਂਗੇ, ਹੋਰ ਵੀ ਵਧੀਆ ਕੰਮ ਕਰਾਂਗੇ ਜੀ।
ਹੂੰ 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 ਠੀਕ, ਜੁੜੇ ਰਹੋ ਹੁੰਦਾ।
ਅੱਗੇ ਤੱਕ ਬਣੇ ਰਹੋ ਸਾਡੇ ਨਾਲ।
ਫੇਰ ਲੱਗੇ ਉਦਾਂ ਹੀ, ਸਵੇਰ ਦਾ ਲੱਗੇ ਹੁਣ ਤੱਕ, ਹੁਣ ਤੱਕ ਵੀ ਕੋਈ ਕੰਮ ਪੂਰਾ ਨਹੀਂ ਹੋਇਆ। ਤੁਸੀਂ ਦੇਖ ਸਕਦੇ ਆ ਆਪਾਂ ਬਸ ਝਾੜੂ ਫੇਰਿਆ ਵਾ, ਹਲੇ ਵੀ ਬਹੁਤ ਮਿੱਟੀ ਆ ਇੱਥੇ, ਮਿੱਟੀ ਉੱਡਣ ਦੀ ਆ ਹਲੇ। ਉਹ ਸਾਫ਼ ਕੀਤਾ ਵਾ ਤੇ ਥੱਲੇ ਵੀ ਸਾਫ਼ ਕੀਤਾ, ਇਹ ਵੀ ਸਾਫ਼ ਕਰ ਲਿਆ ਵਾ। ਹੁਣ ਸਾਨੂੰ ਬੂਟ ਵੀ ਲਾਉਣੇ ਪੈਣੇ ਆ, ਝਾੜੂ ਫੇਰ ਇੱਕ ਵਾਰ ਹੋਰ ਫੇਰਨਾ ਤੇ ਸਾਈਡਾਂ ਤੇ ਮਿੱਟੀ ਜੰਮੀ ਆ ਉਹ ਵੀ ਸਾਫ਼ ਕਰਨੀ ਪੈਣੀ ਆ, ਤੇ ਪੋਚਾ ਲਾ ਕੇ ਬੂਟ ਟਿਕਾ ਕੇ ਫੇਰ ਜਾ ਕੇ ਆਪਾਂ ਵਿਹਲੇ ਹੋਵਾਂਗੇ। ਹਲੇ ਦੋ ਘੰਟੇ ਦਾ ਹੋਰ ਕੰਮ ਪਿਆ। ਵਿੱਚ ਵਿੱਚ ਗਾਹਕ ਵੀ ਆ ਜਾਂਦੇ, ਗਾਹਕ ਨੂੰ ਵੀ ਦੇਖਣਾ ਪੈਂਦਾ ਵਾ। ਬਹੁਤ ਕੰਮ ਔਖਾ ਹੋ ਗਿਆ ਜੀ, ਤੁਸੀਂ ਦੇਖ ਸਕਦੇ ਜਿੱਦਾਂ ਇੰਨੇ ਆਉਂਦੇ ਨਾ, ਏਸੀ ਕੂਲਿੰਗ ਨਹੀਂ ਕਰਨ ਦੀ ਆ, ਪਸੀਨੇ ਨਾਲ ਸਾਡੀ ਖਰਾਬ ਹੋ ਗਈ ਆ। ਉਹ ਵੀ ਲੱਗਾ ਭਰਾਵਾ ਵਿੱਚ ਉਹ, ਇਹ ਤਾਂ ਇੱਕ ਘੰਟੇ ਹੋ ਗਏ, ਇਹਨੇ ਤਾਂ ਰੋਟੀ ਵੀ ਨਹੀਂ ਖਾਧੀ। ਹੋਰ ਆਪਾਂ ਇੱਦਾਂ ਹੀ ਲੱਗੇ ਵਲੋਗ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਬੂਟ ਬੂਟ ਟਿਕਾ ਕੇ ਝਾੜੂ ਪੋਚਾ ਕਰਕੇ ਵਿਹਲੇ ਹੋ ਗਏ। ਦੋ ਗਾਹਕ ਨੂੰ ਵੀ ਆਪਾਂ, ਇੱਕ ਗਾਹਕ ਨੂੰ ਦੋ ਜੋੜੇ ਬੂਟ ਦਿੱਤੇ ਆ, ਤੇ ਹੁਣ ਆਪਾਂ ਕੱਲ੍ਹ ਨੂੰ ਹੁਣ ਬੂਟ ਟਿਕਾਵਾਂਗੇ ਬਾਕੀ ਦੇ। ਹੁਣ ਆਪਾਂ ਪੈਕ ਕਰਨ ਦੇ ਆ। ਇੱਥੇ ਆਪਾਂ ਝਾੜੂ ਝੂੜੂ ਫੇਰਤਾ ਵਾ, ਤੇ ਹੁਣ ਆਪਾਂ ਹੁਣ ਆਹ ਵਾਲਾ ਪਾਰਸਲ ਪੈਕ ਕਰਨਾ, ਇਹਦੇ ਨਾਲ ਦੇ ਬੂਟ ਲੱਭ ਕੇ ਪਾਰਸਲ ਨੂੰ ਪੈਕ ਕਰਨਾ। ਤੇ ਆਹ ਭਾਈ ਹੁਣੀ ਨੂੰ ਬੂਟ ਦਿਖਾਉਂਦੇ ਸਮੇਂ ਮੈਂ ਬੂਟ ਇੱਥੇ ਰੱਖਤਾ ਸੀਗਾ, ਹੁਣ ਇਹਨੂੰ ਇੱਥੇ ਇਹ ਇਹਦੀ ਜਗ੍ਹਾ ਤੇ ਟਿਕਾ ਦੇਵਾਂ। ਤਾਂ ਹੁਣ ਬੂਟ ਦਿਖਾਤੇ ਮੈਂ, ਇੱਥੇ ਵੀ ਬੂਟ ਲਾਤੇ ਆ। ਪਾਰਸਲ ਤੇ ਆ ਪਾਰਸਲ ਦਾ ਐਡਰੈਸ ਉਹ ਭਾਜੀ ਲਿਖਣ ਦੇ ਆ। ਆ ਭਾਜੀ ਨੇ ਹੁਣ ਮੋਹਰ ਲਾਉਣੀ ਹੈ ਇੱਥੇ, ਤੇ ਉਹਦੇ ਬਾਅਦ ਹੁਣ ਆਪਾਂ ਉਹ ਪਿੱਛੇ ਜਾ ਕੇ ਉਹ ਵਾਲਾ ਬੂਟ ਲੱਭਾਂਗੇ। ਇਹਦੇ ਨਾਲ ਦੇ ਇੱਕ ਰੈਟਰੋ ਫੋਰ ਆ, ਇੱਕ ਨਿਊ ਬੈਲੈਂਸ ਦੇ ਆ। ਇਹਦੇ ਨਾਲ ਦੇ ਆਪਾਂ ਇਹਨੂੰ ਬੂਟ ਆ ਸਾਰੇ ਨੂੰ ਆਪਾਂ ਨਾਲ ਦੇ ਮਿਲ ਕੇ ਲਿਫਾਫੇ 'ਚ ਪੈਕ ਕਰਕੇ ਡੱਬਿਆਂ 'ਚ ਪਾ ਕੇ ਫਿਰ ਇਹਨੂੰ ਪੈਕ ਕਰ ਦਾਂਗੇ, ਤੇ ਪੈਕ ਕਰਕੇ ਕੱਲ੍ਹ ਇੱਥੋਂ ਆਪਾਂ ਜਾ ਕੇ ਪੋਸਟ ਆਫਿਸ ਲਾ ਦਾਂਗੇ। ਤੇ ਆਹ ਭਾਈ ਆਪਣਾ ਐਡਰੈਸ ਉਡਰੈਸ ਲਿਖਣ ਦੇ ਆ, ਜਿੱਦਾਂ ਤੁਸੀਂ ਦੇਖ ਸਕਦੇ ਆ, ਮੋਹਰ ਮੋਹਰ ਲਾਤੀ ਆ। ਹੁਣ ਆਪਾਂ ਚੱਲੇ ਪਿੱਛੇ ਉਹਦੇ ਨਾਲ ਦੇ ਬੂਟ ਲੱਭਣ।
ਪਿੱਛੇ ਜਾ ਕੇ ਤੁਹਾਨੂੰ ਵਲੌਗ ਦਿਖਾਉਨੇ ਆ ਅੱਗੇ ਦਾ। ਹਾਂਜੀ, ਹੁਣ ਆਪਾਂ ਪਿੱਛੋਂ ਆ ਇਹਦੇ ਨਾਲ ਦੇ ਬੂਟ ਲੈ ਕੇ ਤੇ ਹੁਣ ਆਪਾਂ ਇਹਨੂੰ ਕਰਨ ਲੱਗੇ ਪੈਕ। ਪੈਕ ਕਰਨ ਤੋਂ ਪਹਿਲੇ ਤੁਹਾਨੂੰ ਇੱਕ ਵਧੀਆ ਜਿਹੀ ਚੀਜ਼ ਦਿਖਾਉਨੇ ਆ। ਹਲੇ ਔਨ ਨਾ ਕਰਿਓ, ਤੁਹਾਨੂੰ ਲਾਈਟਾਂ ਬੰਦ ਕਰਕੇ ਦਿਖਾਉਨੇ ਆ ਤੁਹਾਨੂੰ। ਇਹ ਬਹੁਤ ਵਧੀਆ ਚੀਜ਼ ਆ। ਆਹ ਚੈੱਕ ਕਰੋ, ਦੇਖੋ, ਇਹ ਲਾਈਟ ਵਾਲੇ ਬੂਟ ਆ, ਇਹ 'ਚ ਸਾਰੇ ਕਲਰ ਚੱਲਦੇ ਆ। ਇਹ ਇੱਥੋਂ ਇੱਥੋਂ ਤੁਹਾਨੂੰ ਦਿਖਾਉਨੇ ਆ ਇਹਦਾ, ਇੱਥੋਂ ਇਹਦਾ ਬਟਨ ਆ ਜੀ। ਆਪਾਂ ਕੰਮ ਕੁਮ ਕਰਕੇ ਪੂਰੇ ਥੱਕ ਚੁੱਕੇ ਆ, ਹੁਣ ਥੱਕ ਗਏ ਆ। ਹੁਣ ਆਪਾਂ ਹੁਣ ਆਪਾਂ ਘਰੇ ਜਾਣ ਦਾ ਸਾਡਾ ਟਾਈਮ ਹੋ ਗਿਆ ਤੇ ਤੁਸੀਂ ਆਪਾਂ ਡਿਸਪਲੇ ਟਿਕਾਤੀ ਆ, ਇੱਕ ਇੱਕ ਪੀਸ ਰਹਿ ਗਏ ਆ। ਹੁਣ ਆਪਾਂ ਕੱਢ ਕੇ ਸਮਾਨ ਚੱਕ ਕੇ ਆਪਣੇ ਘਰੇ। ਕੱਲ ਮੇਰਾ ਹੈਪੀ ਬਰਥਡੇ ਜੀ, ਤੇ ਮੈਂ ਕੱਲ ਆਪਣੇ ਕੱਪੜੇ ਕੁਪੜੇ ਲੈਣ ਚੱਲਾਂ ਜੀ। ਤੇ ਆਹ ਸਾਰੇ ਜਣੇ ਇੱਥੇ ਆ।
ਨਮਸਤੇ ਗਾਇਸ, ਹੋਰ ਕੀ ਹਾਲ ਚਾਲ ਹੈ ਸਾਰਿਆਂ ਦੇ?
ਠੀਕ ਆ ਜੀ। ਤੇ ਹੁਣ ਆਪਾਂ ਬੂਟ ਕੇ ਸਾਥ ਆਪਾਂ ਕਰਦੇ ਵਲੌਗ ਦੀ ਐਂਡਿੰਗ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ।